ਤਾਂ ਪੁਲਿਸ ਦੇ ਅੜਿੱਕੇ ਇੱਕ ਹੋਰ ਜਾਸੂਸ ਲੱਗਿਆ, ਜਿਸ ਨੂੰ ਪੁਲਿਸ ਵੱਲੋਂ ਆਪਣੀ ਗ੍ਰਿਫਤ ਦੇ ਵਿੱਚ ਲਿੱਤਾ ਗਿਆ। ਦਰਅਸਲ ਉਸ ਉੱਤੇ ਆਰੋਪ ਲੱਗੇ ਨੇ ਕਿ ਉਸ ਵੱਲੋਂ ਪਾਕਿਸਤਾਨ ਦੀਆਂ ਖੁਫੀਆ ਏਜੰਸੀਆਂ ਨੂੰ ਜਿਹੜਾ ਹੈਗਾ ਆਪਰੇਸ਼ਨ ਸਿੰਦੂਰ ਤਹਿਤ ਜਾਣਕਾਰੀ ਮੁਹੱਈਆ ਕਰਵਾਈ ਜਾ ਰਹੀ ਸੀ, ਜਿਸ ਦੇ ਆਰੋਪ ਦੇ ਵਿੱਚ ਇੱਕ ਹੋਰ ਜਾਸੂਸ ਜਿਸ ਦਾ ਨਾਮ ਗਗਨਦੀਪ ਦੱਸਿਆ ਜਾ ਰਿਹਾ, ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਆ ਚੁੱਕਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਦੀ ਪਹਿਚਾਣ ਗਗਨਦੀਪ ਸਿੰਘ ਉਰਫ ਗਗਨ ਵਜੋਂ ਹੋਈ ਹੈ, ਜੋ ਕਿ ਮੁਹੱਲਾ ਰੋਡੂਪੁਰ, ਗਲੀ ਨਜ਼ਰ ਸਿੰਘ ਵਾਲੀ, ਤਰਨਤਾਰਨ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਤੇ ਹੁਣ ਇਹ ਸ਼ਖਸ ਵੀ ਜਿਹੜਾ ਤਰਨਤਾਰਨ ਪੁਲਿਸ ਦੇ ਅੜਿੱਕੇ ਆ ਚੁੱਕਿਆ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜਾਬ ਪੁਲਿਸ ਦੀ ਕਾਊਂਟਰ ਇੰਟੈਲੀਜੈਂਸ ਯੂਨਿਟ ਅਤੇ ਤਰਨਤਾਰਨ ਪੁਲਿਸ ਨੇ ਸਾਂਝੇ ਆਪਰੇਸ਼ਨ ਦੇ ਦੌਰਾਨ ਸਿੰਦੂਰ ਬਾਰੇ ਜਾਣਕਾਰੀ ਪਾਕਿਸਤਾਨੀ ਆਈਐਸਆਈ ਏਜੰਟਾਂ ਨੂੰ ਭੇਜਣ ਵਾਲੇ ਇੱਕ ਜਾਸੂਸ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੀ ਪਹਿਚਾਣ ਗਗਨਦੀਪ ਸਿੰਘ ਉਰਫ ਗਗਨ ਵਜੋਂ ਹੋਈ ਹੈ। ਤਾਂ ਆਰੋਪੀ ਨੂੰ ਪਾਕਿਸਤਾਨ ਦੀ ਖੁਫੀਆ ਏਜੰਸੀ ਆਈਐਸਆਈ ਨੂੰ ਸੰਵੇਦਨਸ਼ੀਲ ਫੌਜੀ ਜਾਣਕਾਰੀ ਪ੍ਰਦਾਨ ਕਰਨ ਦੇ ਆਰੋਪ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਉੱਥੇ ਹੀ ਜੇ ਡੀਜੀਪੀ ਗੌਰਵ ਯਾਦਵ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਮੁੱਢਲੀ ਜਾਂਚ ਤੋਂ ਪਤਾ ਲੱਗਿਆ ਹੈ ਕਿ ਗਗਨਦੀਪ ਸਿੰਘ ਪਿਛਲੇ ਪੰਜ ਸਾਲਾਂ ਤੋਂ ਪਾਕਿਸਤਾਨ ਸਥਿਤ ਖਾਲਿਸਤਾਨੀ ਸਮਰਥਕ ਗੋਪਾਲ ਸਿੰਘ ਚਾਵਲਾ ਦੇ ਸੰਪਰਕ ਦੇ ਵਿੱਚ ਵੀ ਸੀਗਾ ਤੇ ਚਾਵਲਾ ਰਾਹੀਂ ਉਸ ਦੀ ਜਾਣ ਪਹਿਚਾਣ ਪਾਕਿਸਤਾਨ ਖੁਫੀਆ ਅਧਿਕਾਰੀਆਂ ਨਾਲ ਹੋਈ ਸੀ ਤੇ ਉਸਨੇ ਆਪਰੇਸ਼ਨ ਸਿੰਦੂਰ ਦੇ ਦੌਰਾਨ ਪਾਕਿਸਤਾਨ ਦੇ ਨਾਲ ਫੌਜ ਦੀਆਂ ਗਤੀਵਿਧੀਆਂ, ਫੌਜ ਦੀ ਤਾਇਨਾਤੀ ਅਤੇ ਭਾਰਤ ਦੇ ਵਿੱਚ ਰਣਨੀਤਿਕ ਸਥਾਨਾਂ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਸੀ, ਜੋ ਦੇਸ਼ ਦੀ ਰਾਸ਼ਟਰੀ ਸੁਰੱਖਿਆ ਦੇ ਲਈ ਇੱਕ ਵੱਡਾ ਖਤਰਾ ਬਣ ਸਕਦਾ ਹੈ। ਤੁਹਾਨੂੰ ਦੱਸ ਦਿੰਦੇ ਕਿ ਹੁਣ ਉਸ ਆਰੋਪੀ ਤੋਂ ਜਾਂ ਫਿਰ ਕਹਿ ਲਿਆ ਜਾਵੇ ਉਸ ਗਗਨ ਤੋਂ ਕੀ ਕੁਝ ਬਰਾਮਦ ਹੋਇਆ, ਤਾਂ ਤੁਹਾਨੂੰ ਦੱਸ ਦਿੰਦੇ ਕਿ ਇੱਕ ਮੋਬਾਈਲ ਫੋਨ ਜਿਸ ਦੇ ਵਿੱਚ ਖੁਫੀਆ ਜਾਣਕਾਰੀ ਸੀ ਜੋ ਕਿ ਆਈਐਸਆਈ ਏਜੰਟਾਂ ਨੂੰ ਭੇਜੀ ਗਈ ਸੀ। ਇਸ ਦੇ ਨਾਲ ਹੀ ਖੁਫੀਆ ਏਜੰਸੀ ਨਾਲ ਸੰਬੰਧਿਤ ਵੀਹ ਤੋਂ ਵੱਧ ਸੰਪਰਕਾਂ ਬਾਰੇ ਜਾਣਕਾਰੀ, ਭਾਰਤ ਰਾਹੀਂ ਪਾਕਿਸਤਾਨ ਅਧਿਕਾਰੀਆਂ ਨਾਲ ਵਿੱਤੀ ਲੈਣ ਦੇਣ ਦੇ ਸਬੂਤ ਵੀ ਜਿਹੜੇ ਨੇ ਇਸ ਦੌਰਾਨ ਮਿਲੇ ਨੇ। ਤਾਂ ਪੁਲਿਸ ਅਤੇ ਖੁਫੀਆ ਏਜੰਸੀ ਇਸ ਜਾਸੂਸੀ ਨੈਟਵਰਕ ਦੀ ਪੂਰੀ ਰੂਪਰੇਖਾ ਨੂੰ ਖੰਗਾਲੇਗੀ ਅਤੇ ਹੋਰ ਡੂੰਘਾਈ ਦੇ ਨਾਲ ਜਾਂਚ ਕਰੇਗੀ ਕਿ ਇਸ ਦੇ ਲਿੰਕ ਹੋਰ ਕਿਸ ਦੇ ਨਾਲ ਹੈ, ਪੰਜਾਬ ਦੇ ਵਿੱਚ ਵੀ ਬੈਠੇ ਕਿਸ ਕਿਸ ਦੇ ਨਾਲ ਲਿੰਕ ਜਿਹੜੇ ਨੇ ਇਹਦੇ ਹੋਰ ਹੈਗੇ ਨੇ। ਇਸ ਬਾਬਤ ਵੀ ਜਿਹੜੀ ਹੈ ਜਾਂਚ ਹੈ ਉਹ ਡੂੰਘਾਈ ਦੇ ਨਾਲ ਕੀਤੀ ਜਾਵੇਗੀ, ਕਿਉਂਕਿ ਇਹ ਕੋਈ ਛੋਟਾ ਮੋਟਾ ਮਾਮਲਾ ਨਹੀਂ ਹੈ। ਇਸ ਤੋਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜਾ ਕੋਈ ਪੰਜਾਬ ਦੇ ਵਿੱਚ ਬੈਠ ਕੇ ਸਾਡੀ ਆਪਰੇਸ਼ਨ ਬਾਬਤ ਜਾਣਕਾਰੀ ਕਿਸੇ ਦੂਸਰੇ ਜਿਹੜਾ ਗੁਆਂਢੀ ਸੂਬੇ ਨੂੰ ਪਹੁੰਚਾਉਂਦਾ ਹੈ, ਉਹ ਵੀ ਖੁਫੀਆ ਏਜੰਸੀਆਂ ਨੂੰ, ਤਾਂ ਕਿਤੇ ਨਾ ਕਿਤੇ ਸਾਡੇ ਦੇਸ਼ ਨੂੰ ਵੀ ਢਾਹ ਲਗਾਉਣ ਦੀ ਕੋਸ਼ਿਸ਼ ਉਸ ਵੱਲੋਂ ਕੀਤੀ ਜਾ ਸਕਦੀ ਹੈ। ਸਾਡੀ ਹਰ ਇੱਕ ਇਨਪੁਟ ਜਿਹੜੀ ਹੈ ਪਾਕਿਸਤਾਨ ਦੀ ਖੁਫੀਆ ਏਜੰਸੀ ਨੂੰ ਦਿੱਤੀ ਜਾ ਰਹੀ ਹੈ। ਤਾਂ ਇੱਕ ਵੱਡਾ ਕਹਿ ਲਿਆ ਜਾਵੇ ਕਿ ਏਡਾ ਵੱਡਾ ਜਾਸੂਸ, ਜਿਸ ਨੂੰ ਨਾ ਹੀ ਕਿਸੇ ਨੂੰ ਪਤਾ ਸੀ ਕਿ ਮੁੰਡਾ ਅਜਿਹਾ ਕੋਈ ਵੀ ਕੰਮ ਕਰ ਸਕਦਾ ਹੈ, ਤਾਂ ਕਈ ਤਰ੍ਹਾਂ ਦੇ ਸਵਾਲ ਇਸ ਵਿਚਾਲੇ ਖੜੇ ਹੁੰਦੇ ਨੇ। ਤਾਂ ਹੁਣ ਪੁਲਿਸ ਜਿਹੜੀ ਹੈ ਇਸ ਬਾਬਤ ਡੂੰਘਾਈ ਦੇ ਨਾਲ ਜਾਂਚ ਕਰੇਗੀ ਤੇ ਆਲੇ ਦੁਆਲੇ ਦੇ ਵੀ ਲਿੰਕ ਪਤਾ ਕਰੇਗੀ ਕਿ ਇਸ ਦੇ ਨਾਲ ਹੋਰ ਕਿੱਥੋਂ ਦੇ ਲਿੰਕ ਜਿਹੜੇ ਨੇ ਇਸ ਦੇ ਨਾਲ ਮੈਚ ਖਾਂਦੇ ਨੇ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਤਰਨ ਤਾਰਨ ਪੁਲਿਸ ਵੱਲੋਂ ਜਿਹੜੀ ਹੈ ਜਾਂਚ ਕੀਤੀ ਜਾਵੇਗੀ ਤੇ ਇਸ ਬਾਬਤ ਹੋਰ ਵੀ ਜਿਹੜੀ ਕਾਰਵਾਈ ਹੈ ਉਹ ਤੇਜ਼ੀ ਦੇ ਨਾਲ ਲਿਆਂਦੀ ਜਾ ਰਹੀ ਹੈ।
ਕਰੀਏ ਜੀ ਸ਼ੁਰੂ?
ਜੀ ਸਰ, ਜੀ ਸਰ।
ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਡੀਜੀਪੀ ਸਾਹਿਬ ਗੌਰਵ ਯਾਦਵ ਆਈਪੀਐਸ, ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜੇ ਮਾੜੇ ਅਨਸਰ ਨੇ, ਨਸ਼ਾ ਨਸ਼ਾਖੋਰ ਨੇ, ਜਿਹੜੇ ਕਿ ਗੈਂਗਸਟਰ ਨੇ ਤੇ ਜਾਂ ਦੇਸ਼ ਵਿਰੋਧੀ ਗਤੀਵਿਧੀਆਂ ਕਰਦੇ ਆ, ਉਹਦੇ ਖਿਲਾਫ ਲਗਾਤਾਰ ਹੀ, ਨਿਰੰਤਰ ਹੀ ਜਿਹੜੀ ਕਿ ਤਰਨਤਾਰਨ ਪੁਲਿਸ ਵੱਲੋਂ ਅ, ਜ- ਅ, ਕਾਰਵਾਈ ਕੀਤੀ ਜਾ ਰਹੀ ਹੈ। ਇਸੀ ਲੜੀ ਦੇ ਤਹਿਤ ਹੀ ਕੱਲ ਕਾਊਂਟਰ ਇੰਟੈਲੀਜੈਂਸ ਪੰਜਾਬ, ਉਹਨਾਂ ਵੱਲੋਂ ਸਾਡੇ ਨਾਲ ਇੱਕ ਇਨਫੋਰਮੇਸ਼ਨ ਸਾਂਝੀ ਕੀਤੀ ਗਈ ਸੀਗੀ। ਉਸ ਤੇ ਐਕਟ ਕਰਦੇ ਹੋਏ ਆਪਣੇ ਵੱਲੋਂ ਟੀਮਾਂ ਬਣਾਈ ਗਈ, ਅ, ਜਿਹੜੀ ਜਿਹਦੇ ਕਿ ਐਸਪੀ ਸਿਟੀ ਰਿਪੁਤਪਨ ਸਿੰਘ ਸੰਧੂ ਤੇ ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰਪਾਲ ਨਾਗਰਾ ਇਹ ਇਸ ਟੀਮ ਨੂੰ ਲੀਡ ਕਰ ਰਹੇ ਸੀਗੇ, ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੇ ਸੀਗੇ। ਇਨਫੋਰਮੇਸ਼ਨ ਇਹੀ ਸੀਗੀ ਬਈ ਇੱਕ ਅ, ਗਗਨਦੀਪ ਸਿੰਘ ਉਰਫ ਗਗਨ, ਜਿਹੜਾ ਕਿ ਤਰਨਤਾਰਨ ਸਿਟੀ ਦਾ ਰਹਿਣ ਵਾਲਾ ਹੈ, ਇਹ ਪਿਛਲੇ ਕਾਫੀ ਸਮੇਂ ਤੋਂ ਪਾਕਿਸਤਾਨ ਦੇ ਜਿਹੜੇ ਇੰਟੈਲੀਜੈਂਸ ਆਫੀਸਰ ਨੇ ਤੇ ਇੱਕ ਪ੍ਰੋ ਖਾਲਿਸਤਾਨੀ ਐਲੀਮੈਂਟ ਹੈ ਪਾਕਿਸਤਾਨ ਦਾ ਹੀ ਗੋਪਾਲ ਸਿੰਘ ਚਾਵਲਾ, ਉਹਦੇ ਨਾਲ WhatsApp ਰਾਹੀਂ ਗੱਲਾਂ ਵੀ ਕਰਦਾ ਹੈ ਤੇ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਹੈ ਅ, ਭਾਰਤੀ ਸੈਨਾ ਦੀ, ਭਾਰਤੀ ਅ, ਅ, ਭਾ- ਭਾਰਤੀ ਪੋਸਟਾਂ ਦੀ, ਉਹ ਉਹਨਾਂ ਨਾਲ ਸਾਂਝੀ ਕਰਦਾ ਹੈ। ਜਿਹੜਾ ਕਿ ਪਿੱਛੇ ਅ, ਅ, ਪਾਕਿਸਤਾਨ ਨਾਲ ਜਦੋਂ ਯੁੱਧ ਦੇ ਹਾਲਾਤ ਬਣੇ ਸੀਗੇ, ਆਪਰੇਸ਼ਨ ਸਿੰਦੂਰ ਜਿਹੜਾ ਅ, ਭਾਰਤ ਸਰਕਾਰ ਵੱਲੋਂ ਜਾ- ਸ਼ੁਰੂ ਕੀਤਾ ਗਿਆ ਸੀਗਾ, ਉਸ ਦੌਰਾਨ ਵੀ ਇਹਦੇ ਵੱਲੋਂ ਕਾਫੀ ਜਿਹੜੀ ਕਿ sensitive information P I Os, Pakistan intelligence officer ਨਾਲ ਜਿਹੜੀ ਕਿ ਸਾਂਝੀ ਕੀਤੀ ਗਈ। ਜਦੋਂ ਇਹਨੂੰ ਕਾਬੂ ਕੀਤਾ ਗਿਆ ਤੇ ਇਹਦੇ ਕੋਲੋਂ ਦੋ ਮੋਬਾਈਲ ਜਿਹੜੇ ਨੇ ਉਹ ਬਰਾਮਦ ਹੋਏ ਆ। ਉਹ ਮੋਬਾਈਲ ਦੇ ਵਿੱਚ ਤਕਰੀਬਨ ਵੀਹ ਤੋਂ ਵੱਧ ਜਿਹੜੇ ਕਿ ਪਾਕਿਸਤਾਨ ਇੰਟੈਲੀਜੈਂਸ ਆਫੀਸਰਸ ਹੈ, ਉਹਨਾਂ ਦੇ ਨੰਬਰ ਮਿਲੇ ਆ। ਗੋਪਾਲ ਸਿੰਘ ਚਾਵਲਾ, ਜਿਹੜਾ ਕਿ ਪ੍ਰੋ ਖਾਲਿਸਤਾਨੀ ਐਲੀਮੈਂਟ ਹੈ, ਉਹਦੇ ਨਾਲ ਇਹਦੀ ਚੈਟ ਮਿਲੀ ਹੈ ਤੇ ਅਹ, ਕਾਫੀ ਜ਼ਿਆਦਾ ਕਹਿ ਲਈਏ ਕਿ ਸੈਨਾ ਦੀ ਗਤੀਵਿਧੀ, ਸੈਨਾ ਦੀ ਪੋਸਟਾਂ ਦੀ, ਉਹਨਾਂ ਦੀ ਇਨਫੋਰਮੇਸ਼ਨ ਹੈ ਜਿਹੜੀ ਇਹ ਲਗ ਨਿਰੰਤਰ ਹੀ ਜਿਹੜਾ ਸਾਂਝੀ ਕਰਦਾ ਰਿਹਾ ਹੈ। ਤੇ ਇਸ ਤੋਂ ਇਲਾਵਾ ਇਹਨੂੰ ਅਹ, ਵੱਖ-ਵੱਖ ਮਾਧਿਅਮ ਰਾਹੀਂ ਅਹ, ਕਾਫੀ ਅਹ, ਅਹ, ਸਮੇਂ ਦੌਰਾਨ ਜਿਹੜੇ ਕਿ ਪੈਸੇ ਵੀ ਇਹਨੂੰ ਆਉਣੀ ਤਸਦੀਕ ਹੋਏ ਹੈ ਤੇ ਇਹਦੀ ਅਰੈਸਟ ਪਾ ਕੇ ਜਿਹੜਾ ਕਿ ਆਪਾਂ ਮੁਕੱਦਮਾ ਨੰਬਰ ਇੱਕ ਸੌ ਸੈਂਤੀ ਆਫੀਸ਼ੀਅਲ ਸੀਕ੍ਰੇਟ ਐਕਟ ਦੇ ਤਹਿਤ ਅ, ਥਾਣੇ ਸਿਟੀ ਤਰਨਤਾਰਨ ਦਰਜ ਕੀਤਾ ਹੈ ਤੇ ਇਹਦੀ ਜਿਹੜੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਇਹ ਦੱਸ ਦਈਏ ਕਿ ਪਿਛਲੇ ਪੰਜ ਸਾਲ ਤੋਂ ਇਹ ਗੋਪਾਲ ਸਿੰਘ ਚਾਵਲਾ ਦੇ ਨਾਲ ਟੱਚ ਦੇ ਵਿੱਚ ਸੀਗਾ ਤੇ ਉਹਦੇ ਨਾਲ ਜਿਹੜੀ ਇਨਫੋਰਮੇਸ਼ਨ ਇਹ ਲਗਾਤਾਰ ਹੀ ਸਾਂਝਾ ਕਰ ਰਿਹਾ ਸੀ ਤੇ ਉਹਦੇ ਕਹਿਣ ਤੇ ਹੀ ਵੱਖ-ਵੱਖ ਥਾਵਾਂ ਤੇ ਜਾ ਕੇ ਵੱਖ-ਵੱਖ ਬੰਦੇ ਦੇਖਦੇ ਆ, ਨੈਟਵਰਕ ਦੇ ਵਿੱਚ ਅੱਗੇ ਇਨਵੈਸਟੀਗੇਸ਼ਨ ਦਾ ਪਤਾ ਲੱਗੂਗਾ ਕਿ ਹੋਰ ਕਿਹੜੇ-ਕਿਹੜੇ ਬੰਦੇ ਇਹਦੇ ਟੱਚ ਦੇ ਵਿੱਚ ਸੀਗੇ। ਅ, ਤ- ਅ, ਇਹ ਤੁਹਾਨੂੰ ਦੱਸ ਹੀ ਦਿੱਤਾ ਕਿ ਬਈ ਪੈਸੇ ਦੀ ਟ੍ਰਾਂਜੈਕਸ਼ਨਸ ਵੀ ਸਾਹਮਣੇ ਆਈ ਹੈ। ਵੀਹ ਤੋਂ ਵੱਧ ਜਿਹੜੇ ਦੀ ਆਈਐਸਆਈ ਦੇ ਬ- ਬੰਦੇ ਨੇ, ਪਾਕਿਸਤਾਨੀ ਖੁਫੀਆ ਏਜੰਸੀ ਦੇ ਬੰਦੇ ਇਹਦੇ ਨਾਲ ਟੱਚ ਦੇ ਵਿੱਚ ਸੀਗੇ ਤੇ ਇਹ ਅ, ਆਪਣੇ ਆਪ ਜਿਹੜਾ ਕਿ ਨਸ਼ਾ ਕਰਨ ਦਾ ਆਦੀ ਵੀ ਸੀਗਾ ਤੇ ਅ, ਪਾਕਿਸਤਾਨ ਦੇ ਨਾਲ ਇਹ ਫੇਸਬੁੱਕ ਰਾਹੀਂ ਤੇ WhatsApp ਰਾਹੀਂ ਜਿਹੜਾ ਕਿ ਗੱਲਾਂ ਕਰਦਾ ਪਿਆ ਸੀਗਾ।
ਸਰ, ਕਿੰਨੀ ਫੰਡਿੰਗ ਹੋ ਗਈ?
ਇਹ ਦੇਖੋ, ਅ, ਇਹਦੇ ਖਾਤੇ ਜਿਹੜੇ ਖੰਗਾਲੇ ਜਾ ਰਹੇ ਆ। ਇਹ ਫਿਲਹਾਲ ਮੁੱਢਲੇ ਤੌਰ ਤੇ ਜਿਹੜੇ ਕਿ Google Pay transactions, internet transactions, ਬਾਹਰੋਂ ਵੀ ਪੈਸੇ ਆਣੇ ਦੇ ਖਾਤੇ ਵਿੱਚ ਤਸਦੀਕ ਹੁੰਦੇ ਆ। ਜਿਹੜਾ ਕਿ ਐਗਜ਼ੈਕਟ ਅਮਾਉਂਟ ਹੈ, ਉਹ ਤਫਤੀਸ਼ ਦੌਰਾਨ ਕਲੀਅਰ ਹੋਊਗਾ ਕਿ ਇਹਨੂੰ ਹੁਣ ਹੁਣ ਤੱਕ ਕਿੰਨੇ ਪੈਸੇ ਜਿਹੜੇ ਕਿ ਅ, ਬਰਾਮਦ ਆਏ ਆ।
ਕਿੰਨੇ ਸਮੇਂ ਤੋਂ ਸਰ ਉਹਨਾਂ ਦਾ ਸੰਪਰਕ?
ਇਹ ਦੇਖੋ, ਪ- ਦੋ ਹਜ਼ਾਰ ਵੀਹ ਤੋਂ ਗੋਪਾਲ ਸਿੰਘ ਚਾਵਲਾ ਦੇ ਨਾਲ ਸੰਪਰਕ ਦੇ ਵਿੱਚ ਸੀਗਾ। ਇਨੀਸ਼ੀਅਲੀ ਫੇਸਬੁੱਕ ਰਾਹੀਂ ਉਹਨਾਂ ਦੇ ਟੱਚ ਦੇ ਵਿੱਚ ਆਇਆ, ਮੁੜ ਕੇ WhatsApp ਤੇ ਇਹਦੀ ਗੱਲਾਂ ਬਾਤਾਂ ਹੋਣੀ ਸ਼ੁਰੂ ਹੋ ਗਈਆਂ। ਫਿਰ ਅ, ਵੱਖ-ਵੱਖ ਜਿਹੜੇ ਪਾਕਿਸਤਾਨੀ ਇੰਟੈਲੀਜੈਂਸ ਆਫੀਸਰ ਸੀਗੇ, ਉਹਨਾਂ ਨਾਲ ਇਹਦੀ ਗੱਲਬਾਤ ਸ਼ੁਰੂ ਹੋ ਗਈ। ਹੁਣ ਤੱਕ ਜਿਹੜੇ ਵੀਹ ਤੋਂ ਵੱਧ ਜਿਹੜੇ ਪਾਕਿਸਤਾਨੀ ਨੰਬਰਸ ਨੇ, ਪਾਕਿਸਤਾਨੀ ਇੰਟੈਲੀਜੈਂਸ ਆਫੀਸਰ ਦੇ ਨੰਬਰਸ ਨੇ, ਉਹ ਇਹਦੇ ਫੋਨ 'ਚੋਂ ਬਰਾਮਦ ਹੋਏ।
ਲਗਭਗ ਪੰਜ ਸਾਲ ਹੋ ਗਏ ਤੁ- ਤੁਹਾਡੇ ਕਹਿਣ ਮੁਤਾਬਕ, ਫਿਰ ਇੰਨਾ ਚਿਰ ਤੱਕ ਇਹ ਅਹ, ਖੁਫੀਆ ਏਜੰਸੀਆਂ ਦੀ ਅੱਖ ਤੋਂ ਦੂਰ ਰਿਹਾ?
ਦੇਖੋ ਜੀ, ਇਹ ਇਹਦੇ ਕਹਿਣ ਦੇ ਮੁਤਾਬਕ ਹੈ ਕਿ ਵੀ ਪੰਜ ਸਾਲ ਤੋਂ ਬਾਅਦ ਇਹਨੂੰ ਗੱਲ ਕਰਦੇ ਹੋਏ ਹੋ ਗਏ ਹੈ। ਹੁਣ ਇਹ ਜਿਹੜੀ ਸੈਂਸਿਟਿਵ ਇਨਫੋਰਮੇਸ਼ਨ ਹੈ, ਕਿੰਨੇ ਟਾਈਮ ਤੋਂ ਸਾਂਝੀ ਕਰ ਰਿਹਾ ਹੈ, ਹੁਣੇ ਐਕਟਿਵ ਹੋਇਆ ਹੈ। ਇੱਕ ਸਲੀਪਰ ਸੈੱਲ ਨਾਂ ਦਾ ਵੀ ਵਰਡ ਹੁੰਦਾ ਹੈ ਕਿ ਬਈ ਬੰਦਾ ਜਿਹੜਾ ਕਿ ਗੱਲ ਕਰਨ ਤੋਂ ਬਾਅਦ ਚੁੱਪਚਾਪ ਬਹਿ ਜਾਂਦਾ, ਕੋਈ ਐਕਟੀਵਿਟੀ ਨਹੀਂ ਕਰਦਾ, ਕੋਈ ਗਤੀਵਿਧੀ ਨਹੀਂ ਕਰਦਾ। ਹੋ ਸਕਦਾ ਹੈ ਕਿ ਇਹ ਪਿਛਲੇ ਜਿਹੜਾ ਆਪਰੇਸ਼ਨ ਸਿੰਦੂਰ ਸ਼ੁਰੂ ਹੋਇਆ, ਉਸ ਵੇਲੇ ਇਹ ਵੀ ਵੇਖਣ ਚ ਆਇਆ ਸੀਗਾ ਕਿ ਪਾਕਿਸਤਾਨ ਨੇ ਆਪਣੇ ਸਲੀਪਰ ਸੈੱਲ ਜਿਹੜੇ ਆ, ਆਈਐਸਆਈ ਨੇ ਜਿਹੜੇ ਕਿ ਸਲੀਪਰ ਸੈੱਲ ਸੀਗੇ, ਉਹ ਐਕਟੀਵੇਟ ਕੀਤੇ ਸੀਗੇ। ਹੋ ਸਕਦਾ ਹੈ ਉਸ ਦੌਰਾਨ ਇਹ ਐਕਟੀਵੇਟ ਹੋਇਆ ਹੋਵੇ ਤੇ ਅ, ਉਸ ਦੌਰਾਨ ਹੀ ਇਹ ਸਾਰੀ ਇਨਫੋਰਮੇਸ਼ਨ ਸਾਂਝੀ ਕਰਨੀ ਨੇ ਸ਼ੁਰੂ ਕੀਤੀ ਹੋਵੇ। ਉਹ ਸਾਰਾ ਤਫਤੀਸ਼ ਦਾ ਵਿਸ਼ਾ ਵਾ ਤੇ ਉਹ ਆਪਾਂ ਵੇਖਾਂਗੇ ਕਿ ਬਈ ਇਹ ਇਨਫੋਰਮੇਸ਼ਨ ਜਿਹੜੀ ਸਾਂਝੀ ਕਰ ਕਰ ਰਿਹਾ ਸੀ, ਉਹ ਕਿੰਨੇ ਚਿਰ ਤੋਂ ਕਰ ਰਿਹਾ ਸੀ।
ਸਰ, ਆਪਰੇਸ਼ਨ ਸਿੰਦੂਰ ਦੌਰਾਨ ਕਿਹੜੀਆਂ ਕਿਹੜੀਆਂ ਜਾਣਕਾਰੀਆਂ ਤੁਹਾਡੇ ਸਾਹਮਣੇ ਆਈਆਂ, ਜਿਹੜੀਆਂ ਫੋਟੋਗ੍ਰਾਫਸ ਜਾਂ ਕੋਈ ਦਿੱਤਾ ਗਿਆ ਹੋਵੇ ਆਰਮੀ ਦੀ ਗਤੀਵਿਧੀ ਬਾਰੇ?
ਇਹ ਦੇਖੋ, ਅ, ਕੋਈ ਜਿਹੜੇ ਆਪਣੇ ਮੌਕ ਡਰਿਲ ਚੱਲਦੀ ਸੀਗੀ, ਬਲੈਕ ਆਊਟ ਡਰਿਲ ਚੱਲਦੀ ਸੀਗੀ, ਉਹਦੇ ਦੌਰਾਨ ਵੀਡੀਓ ਬਣਾ ਕੇ ਪਾਉਂਦਾ ਸੀਗਾ। ਇੱਥੇ ਦੀ ਅ, ਜੋ ਕੋਈ ਆਰਮੀ ਦੀ ਮੂਵਮੈਂਟ ਹੁੰਦੀ ਸੀਗੀ, ਉਹਨਾਂ ਦੀ ਫੋਟੋਆਂ ਖਿੱਚ ਕੇ ਪਾਉਂਦਾ ਸੀਗਾ। ਇਸ ਤਰੀਕੇ ਦੀ ਕਾਫੀ ਸੈਂਸਿਟਿਵ ਇਨਫੋਰਮੇਸ਼ਨ ਹੈ ਜਿਹੜੀ ਆਪਾਂ ਖੁੱਲ੍ਹ ਕੇ ਤੁਹਾਡੇ ਨਾਲ ਇਹ ਕਲਾਸੀਫਾਈਡ ਇਨਫੋਰਮੇਸ਼ਨ ਸ਼ੇਅਰ ਨਹੀਂ ਕਰ ਸਕਦੇ। ਤੁਹਾਨੂੰ ਹਿੰਟ ਦੇ ਦਿੱਤਾ ਗਿਆ ਹੈ।
ਸਰ, ਇਹ ਨਸ਼ਾ ਨੁਸ਼ਾ ਦੂਰ ਕਰਨ ਕਰ ਰਿਹਾ ਸੀ, ਮੋਬਾਈਲ ਵੀ ਹੋਏਗਾ ਜਾਂ ਮੋਬਾਈਲ ਵੀ ਕੀਤਾ ਹੋਏਗਾ?
ਦੇਖੋ, ਇਹ ਅ, ਨਸ਼ਾ ਆਪ ਕਰਨ ਦਾ ਆਦੀ ਹੈ। ਇਹ ਤਾਂ ਤਫਤੀਸ਼ ਦਾ ਵਿਸ਼ਾ ਹੈ ਕਿ ਬਈ ਇਹ ਨਸ਼ੇ ਦੀ ਖੇਪ ਵੀ ਮੰਗਵਾਉਂਦਾ ਸੀਗਾ ਅ, ਜਾਂ ਸਿਰਫ ਪੈਸਿਆਂ ਕਰਕੇ ਕੰਮ ਕਰ ਰਿਹਾ ਸੀ।
ਹੋਰ ਵੀ ਇੱਥੇ ਅਹ, ਸੰਪਰਕ ਦੇ ਵਿੱਚ ਬੰਦੇ?
ਕੋਈ ਹੋਰ ਵੀ?
ਦੇਖੋ, ਪੂਰਾ ਪੂਰਾ ਨੈਟਵਰਕ ਜਿਹੜਾ ਖੰਗਾਲਾ ਜਾਏਗਾ। ਲੇਟ ਨਾਈਟ ਇਹਦੀ ਕੱਲ ਐਫ ਆਈ ਆਰ ਹੋ ਕੇ ਅਰੈਸਟ ਪਈ ਹੈ ਤੇ ਪੂਰੇ ਨੈਟਵਰਕ ਤੇ ਸਾਡੀ ਟੀਮਾਂ ਜਿਹੜੀਆਂ ਬੜੀ ਕੈਪੇਬਲ ਹੈ, ਉਹ ਕੰਮ ਕਰਦੀ ਪਈ ਹੈ। ਇਹਦੇ ਨਾਲ ਹੋਰ ਜਿਹੜੇ ਜਿਹੜੇ ਬੰਦੇ ਟੱਚ ਦੇ ਵਿੱਚ ਸੀਗੇ, ਸਾਨੂੰ ਕਲੂ ਮਿਲੇ ਹੈ, ਉਹਨਾਂ ਤੇ ਵੀ ਅ, ਜਿਹੜੀ ਇਸ ਇਸੇ ਕੇਸ ਦੇ ਵਿੱਚ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਪਾਕਿਸਤਾਨੀ ਹੋਏਗਾ?
ਇਹਦਾ ਹੁਣ ਅ, ਆਪਾਂ ਡਿਟੇਲ ਕਢਵਾਈ ਸੀਗੀ ਜੀ। ਪਾਸਪੋਰਟ ਇਹਦਾ ਬਣਿਆ ਹੋਇਆ ਦੋ ਹਜ਼ਾਰ ਅਠਾਰਾਂ ਦਾ। ਹੁਣ ਅਸੀਂ ਲਿਖ ਕੇ ਭੇਜਿਆ ਹੋਇਆ ਹੈ ਕਿ ਇਹ ਟਰੈਵਲ ਇਹ ਕਿਹੜੇ ਕਿਹੜੇ ਦੇਸ਼ 'ਚ ਇਹ ਟਰੈਵਲ ਕਰਕੇ ਆਇਆ ਹੈ, ਕਿਵੇਂ ਪਾਕਿਸਤਾਨ ਗਿਆ ਕਿ ਨਹੀਂ ਗਿਆ, ਉਹ ਸਾਰਾ ਕੁਝ ਜਾਂਚ ਦੌਰਾਨ ਪਤਾ ਲੱਗੂਗਾ।